ਪਤਾ ਨਹੀਂ ਇਹ ਮਹਾਰਾਣੀ ਅੰਦਰ ਕੀ ਕਰਨ ਡਈ ਹੈਗੀ ਬਹਿ ਕੇ। ਮੁੰਡਾ ਤੇ ਕੰਮ ਤੇ ਚਲਾ ਗਿਆ ਵਾ, ਉਹਨੇ ਅੱਜ ਰੋਟੀ ਖਾਣ ਵੀ ਨਹੀਂ ਆਣਾ, ਉਹ ਦੂਰ ਗਿਆ ਕਿਤੇ। ਤੇ ਇਹ ਅੰਦਰ ਵੜ ਗਈ ਨਾ, ਇਹਦੀਆਂ ਮੇਖਾਂ ਹੀ ਨਹੀਂ ਕਿਤੇ ਮੁੱਕਦੀਆਂ ਹੈਗੀਆਂ। ਬੰਦਾ ਤੂੰ ਬਾਹਰ ਆ ਜਾ, ਕੋਈ ਕੰਮ ਕਾਜ ਵੇਖ ਲਾ ਆ ਕੇ। ਸੀਮਾ, ਨੀ ਸੀਮਾ!
ਆਈ ਜੇ।
ਲੈ, ਇਹ ਮਹਾਰਾਣੀ ਬੜਾ ਨਵਾਂ ਸੂਟ ਪਾ ਕੇ ਬਹਿ ਗਈ ਆ। ਆ ਹੁਣ ਇਹਨੂੰ ਮੈਂ ਸਵਾ ਕੇ ਦਿੱਤਾ ਤੇ ਇਹਨੂੰ ਘਰੇ ਹੀ ਪਾ ਕੇ ਬਹਿ ਗਈ। ਇਹਨੇ ਕਿੱਥੇ ਜਾਣਾ ਵਾ?
ਹਾਂਜੀ ਮੰਮੀ।
ਨਹੀਂ, ਪਹਿਲਾਂ ਮੈਨੂੰ ਤੂੰ ਇੱਕ ਗੱਲ ਦਾ ਜਵਾਬ ਦੇ ਵੀ ਆਹ ਨਵਾਂ ਸੂਟ ਤੂੰ ਘਰੇ ਹੀ ਪਾ ਕੇ ਬਹਿ ਗਈ ਆ। ਤੂੰ ਕਿੱਥੇ ਜਾਣਾ? ਮੁੰਡਾ ਤੇ ਅੱਜ ਘਰ ਨਹੀਂ ਹੈਗਾ ਤੇ ਤੂੰ ਕਿੱਥੇ ਜਾਣਾ ਵਾ?
ਨਹੀਂ ਮੰਮੀ, ਮੈਂ ਕਿਤੇ ਨਹੀਂ ਚੱਲੀ ਹੈਗੀ।
ਫਿਰ ਸੂਟ ਕਿਉਂ ਪਾਇਆ ਨਵਾਂ?
ਉਹ ਨਾ ਅੱਜ ਵੀਰਾ ਭਾਬੀ ਆਉਣ ਲੱਗੇ ਨਾ ਦੀਵਾਲੀ ਦੇਣ, ਤਾਂ ਕਰਕੇ ਮੈਂ ਪਾ ਲਿਆ।
ਅੱਛਾ, ਲਾਡੋ ਰਾਣੀ ਦੇ ਫਿਰ ਪੇਕਿਆਂ ਨੇ ਆਣਾ ਏ ਦੀਵਾਲੀ ਦੇਣ। ਜਿੱਦਾਂ ਦਾ ਉਹ ਵਰਤ ਦੇ ਗਏ, ਉਦਾਂ ਦੀ ਉਹ ਦੀਵਾਲੀ ਦੇ ਜਾਣਗੇ।
ਨਹੀਂ ਮੰਮੀ, ਜਿੰਨੇ ਜੋਗੇ ਹੈਗੇ ਆ ਕਰਕੇ ਹੀ ਜਾਂਦੇ ਆ, ਸੋਹਣਾ ਕਰ ਜਾਂਦੇ ਆ।
ਪੁੱਤਰ ਜੀ, ਧੀਆਂ ਦਾ ਕਰਨਾ ਪੈਂਦਾ ਵਾ, ਤੇ ਅਸੀਂ ਨਹੀਂ ਕਰਦੇ? ਤੂੰ ਤੇ ਕਹਿਣਾ ਹੀ ਆ ਵੀ ਸੋਹਣਾ ਕਰਕੇ ਜਾਂਦੇ ਆ। ਭਾਵੇਂ ਉਹ ਤੇਰੇ ਹੱਥ 'ਚ ਫੜਾ ਜਾਣ 100 ਰੁਪਈਆ, ਤੂੰ ਤਾਂ ਕਹਿਣਾ ਮੈਨੂੰ ਲੱਖਾਂ ਦੇ ਗਏ ਹੈਗੇ ਆ। ਹੈਂ? ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਵੀ ਸੂਟ ਤੇ ਤੂੰ ਪਾਇਆ ਹੀ ਪਾਇਆ ਵਾ, ਤੇ ਆ ਮੁੰਦਰੀ ਕਿਹੜੀ ਗੱਲੋਂ ਪਾ ਕੇ ਬਹਿ ਗਈ ਨਾਲ? ਹੈਂ? ਮੈਨੂੰ ਜਵਾਬ ਦੇ, ਬੋਲਦੀ ਨਹੀਂ ਅੱਗੋਂ।
ਮੰਮੀ, ਉਹ ਮੈਂ ਕਿਹਾ ਚਲ ਪਾ ਲੈਂਦੀ ਆ।
ਕਾਹਦੇ ਲਈ?
ਉਹ ਦਿਨ ਵਰਤ ਤੇ ਤੁਸੀਂ ਫੜਾਈ ਸੀ ਨਾ ਮੈਨੂੰ, ਉਦੋਂ ਦੀ ਮੇਰੇ ਕੋਲ ਹੀ ਪਈ ਸੀ, ਮੈਂ ਤੁਹਾਨੂੰ ਦਿੱਤੀ ਨਹੀਂ।
ਨਹੀਂ, ਪਹਿਲਾਂ ਮੈਨੂੰ ਤੂੰ ਦੱਸ, ਜੇ ਤੂੰ ਘਰ ਵਾਲੇ ਸੂਟ ਪਾ ਲੈਂਦੀ, ਘਰ ਵਾਲਾ ਪਾ ਲੈਂਦੀ, ਨਾ ਤੂੰ ਪਾਉਂਦੀ ਮੁੰਦਰੀ, ਤੇ ਕੀ ਗੱਲ, ਉਹਨਾਂ ਨੇ ਦੀਵਾਲੀ ਨਹੀਂ ਸੀ ਦੇਣੀ? ਰਹਿ ਜਾਣੀ ਸੀ ਉਹਨਾਂ ਦੀ ਦੀਵਾਲੀ ਦੇਣੋਂ? ਆ ਮੁੰਦਰੀ ਲਾਹ ਕੇ ਤੇ ਫੜਾ ਇੱਧਰ ਮੈਨੂੰ। ਨਾ ਕਿਸੇ ਕੋਲੋਂ ਪੁੱਛਣਾ ਨਾ ਗਿੱਛਣਾ, ਅੱਜ ਤੇ ਪਾ ਲਿਆ ਈ ਤੇ ਗਾਂਹ ਤੋਂ ਮੈਨੂੰ ਪੁੱਛੇ ਤੋਂ ਬਿਨਾਂ ਜੇ ਤੂੰ ਕੋਈ ਨਵਾਂ ਕੱਪੜਾ ਪਾਇਆ ਤੇ ਫੇਰ ਵੇਖੀਂ।
ਠੀਕ ਹੈ।
ਚੱਲ ਕੰਮ ਕੁਮ ਕਰੋ ਹੁਣ ਜਾ ਕੇ ਕੋਈ। ਇੱਕ ਮਿੰਟ ਮੇਰੀ ਗੱਲ ਸੁਣ, ਹੁਣ ਰੋਟੀ ਪਾਣੀ ਦੀ ਤਿਆਰੀ 'ਚ ਨਾ ਲੱਗ ਜੀਂ, ਸਿਰਫ ਚਾਹ ਪਾਣੀ ਪਿਆਈਂ ਤੇ ਉਹਨਾਂ ਨੂੰ ਤੁਰਦਾ ਬਣਾਈਂ। ਸੁਣੀ ਨਾ ਮੇਰੀ ਗੱਲ?
ਹਾਂਜੀ। ਮੰਮੀ, ਇਹਨਾਂ ਨੇ ਕੱਲ੍ਹ ਠੰਡਾ ਲਿਆਂਦਾ ਸੀ ਨਾ, ਉਹ ਪਿਆ ਦਾਂਗੀ ਪਹਿਲੋਂ ਜਦੋਂ ਆਉਣਗੇ।
ਫਿਰ ਮੇਰੀ ਸੁਣ ਗੱਲ, ਜੇ ਠੰਡਾ ਪਿਆਉਣਾ ਈ ਨਾ ਤੇ ਠੰਡਾ ਪਿਆ ਦੀਂ ਤੇ ਚਾਹ ਨਾ ਬਣਾਈਂ ਮੁੜ ਕੇ। ਆਪਣੀ ਜ਼ਬਾਨ ਤੇ ਰਹੀਂ, ਠੰਡੇ ਤੋਂ ਚਾਹ ਨਹੀਂ ਬਣਨੀ ਚਾਹੀਦੀ। ਬਸ ਫਿਰ ਠੰਡਾ ਤੇ ਠੰਡਾ ਹੀ ਪਿਆਉਣਾ ਈ।
ਠੀਕ ਹੈ।
ਲੱਗਦਾ ਆ ਗਿਆ ਈ ਇਹਦਾ ਭਰਾ ਫਟਫਟੀ ਲੈ ਕੇ। ਨਹੀਂ, ਕਿੱਥੇ ਸੌਂ ਗਈ? ਤੈਨੂੰ ਬੈਲ ਨਹੀਂ ਸੁਣਦੀ? ਜਾ, ਜਾ ਕੇ ਦਰਵਾਜ਼ਾ ਖੋਲ। ਸੀਮਾ।
ਹਾਂਜੀ, ਹਾਂਜੀ, ਚੱਲੀ ਜੇ।
ਚੱਲ ਜਾ, ਬੂਹਾ ਖੋਲ ਜਾ ਕੇ।
ਸਾਗਰ, ਕੀ ਹਾਲ ਈ? ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ, ਠੀਕ ਹੋ?
ਹਾਂਜੀ, ਤੁਸੀਂ ਠੀਕ ਜੇ?
ਹਾਂਜੀ, ਹਾਂਜੀ, ਠੀਕ ਜੀ।
ਆਜੋ, ਆਜੋ ਅੰਦਰ।
ਠੀਕ ਹੈ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਬਸ ਠੀਕ ਆ, ਵਧੀਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ, ਠੀਕ ਹੋ?
ਠੀਕ ਹੈ।
ਸਿਹਤ ਕਿੱਦਾਂ?
ਠੀਕ ਠਾਕ। ਹਾਂ ਸੀਮਾ, ਤੂੰ ਇੱਥੇ ਖੜੀ, ਜਾ ਪਾਣੀ ਪੂਣੀ ਲਿਆ ਭਰਾ ਭਰਜਾਈ ਵਾਸਤੇ।
ਹਾਂਜੀ, ਆਇਓ ਇੱਕ ਮਿੰਟ ਮੰਮੀ।
ਕੀ ਕਹਿਣਾ ਹੁਣ ਤੂੰ ਮੈਨੂੰ?
ਗੱਲ ਸੁਣਿਓ।
ਆਉਣੀ, ਚੱਲ। ਹਾਂਜੀ, ਦੱਸੋ।
ਮੰਮੀ, ਉਹ ਕੋਲਡ ਡਰਿੰਕ ਦੇ ਦਿੰਦੇ, ਪਾਣੀ ਮੈਂ ਕਰਨੀ।
ਮੈਂ ਲਿਆਉਣੀ। ਲੈ, ਮੇਰੀ ਗੱਲ ਸੁਣ, ਆਪਣੀ ਜ਼ੁਬਾਨ ਤੇ ਰਹੀਂ। ਕੋਲਡ ਡਰਿੰਕ ਪਿਆਉਣੀ, ਚਾਹ ਚੂਹ ਵਾਲੇ ਪਾਸੇ ਨਾ ਲੱਗੀਂ, ਚਾਹ ਨਹੀਂ ਬਣਾਉਣੀ।
ਠੀਕ।
ਹਾਂਜੀ ਮੈਡਮ, ਇਹ ਕੀ ਗੱਲ? ਬੜੇ ਨਵਾਬ ਦੇ ਆਏ ਆ, ਨਵਾਬਜ਼ਾਦੇ, ਜਿਹੜੇ ਤੂੰ ਕੱਚ ਦੇ ਗਲਾਸ ਕੱਢਣ ਲੱਗੀ। ਇੱਧਰ ਵੇਖ, ਆ ਫੜ ਤੇ ਇਹਨਾਂ ਚ ਪਾ ਕੇ ਦੇ, ਚੱਲ।
ਇਹਨਾਂ ਚ ਕੋਲਡ ਡਰਿੰਕ ਪਾਉਣੀ ਮੰਮਾ?
ਹੁਣ ਚਿਹਰਾ ਕਿਉਂ ਉਤਰ ਗਿਆ? ਚੱਲ ਪਾ ਦੇ ਫਿਰ, ਉਹਨਾਂ ਚ ਹੀ ਪਾ ਦੇ। ਆਏ ਵੱਡੇ ਦੇ ਪੇਕੇ, ਨਹੀਂ ਲਿਆਂਦੇ ਕਾਹਦੇ ਵਾਸਤੇ ਸੀ, ਜੇ ਵਰਤਣੇ ਹੀ ਨਹੀਂ ਹੈਗੇ ਤੇ।
ਆ ਲਓ ਵੀਰ ਜੀ। ਆ ਲਓ ਸਾਗਰ। ਆ ਲਓ ਭਾਬੀ।
ਤੈਨੂੰ ਪਤਾ ਨਾ ਮੈਨੂੰ ਸ਼ੂਗਰ ਹੈਗੀ ਆ, ਤੂੰ ਤਾਂ ਕਹਿੰਨੀ ਆ ਇਹਨੂੰ ਪਿਆਵਾਂ ਤੇ ਚੜ੍ਹਾਈ ਚੜ੍ਹਾ ਦਾਂ ਇਹਨੂੰ ਜਲਦੀ। ਹੁਣ ਮੇਰੇ ਮੂੰਹ ਵੱਲ ਕੀ ਵੇਖੀ ਜਾਨੀ ਆ? ਇਹਨੂੰ ਜਾ ਕੇ ਤੇ ਬੋਤਲ ਚ ਪਾ ਦੇ, ਕੋਈ ਹੋਰ ਚਾਰ ਪ੍ਰਾਹੁਣੇ ਆ ਜਾਣਗੇ ਤੇ ਕੰਮ ਆ ਜੂਗੀ।
ਮੇਰੀ ਗੱਲ ਸੁਣ, ਤੇਰਾ ਵੀ ਗਲਾ ਖਰਾਬ ਹੈ, ਕਿਤੇ ਇਹਨੂੰ ਪੀਣ ਦੀ ਕੋਸ਼ਿਸ਼ ਨਾ ਕਰੀ ਤੇ ਚੁੱਪ ਕਰਕੇ ਨਾ ਇਹਨੂੰ ਵੀ ਬੋਤਲ 'ਚ ਪਾਇਆ ਤੇ ਫਿਰ ਕੰਮ ਆਜੂਗੀ, ਪ੍ਰਾਹੁਣੇ ਕੋਈ ਆਏ ਹੋਏ ਤੇ।
ਠੀਕ ਹੈ ਮੰਮੀ।
ਹਾਂ ਪ੍ਰਿੰਸ, ਤੇਰੇ ਕੰਮ ਕਰਦਾ ਕੀ ਹਾਲ ਚਾਲ ਹੈ?
ਕੰਮ ਕਾਰ ਤੇ ਠੀਕ ਹੈ, ਆਈ ਚਲਾਈ ਚੱਲਦੀ ਰਹਿੰਦੀ ਹੈ। ਅੱਜ ਛੁੱਟੀ ਹੈਗੀ ਸੀ, ਮੈਂ ਕਿਹਾ ਚੱਲ ਭੈਣ ਨੂੰ ਦੀਵਾਲੀ ਦੇ ਆਈਏ। ਭੈਣਾਂ ਦੇ ਭਰਾ ਦੇ ਆਸ ਹੁੰਦੀ ਹੈ ਦੀਵਾਲੀ ਦੀ, ਚੱਲ ਮੈਂ ਕਿਹਾ ਦੀਵਾਲੀ ਦੇ ਆਈਏ। ਹੋਰ ਮਾਸੀ ਸੁਣਾਓ, ਠੀਕ ਠਾਕ ਤੁਹਾਡੀ ਸਿਹਤਾਂ?
ਹਾਂਜੀ, ਠੀਕ ਠਾਕ ਆ।
ਚਲੋ ਠੀਕ ਹੀ ਚਾਹੀਦੀਆਂ ਵਾ।
ਹੋਰ ਪ੍ਰੀਤ, ਤੇਰਾ ਕੀ ਹਾਲ ਚਾਲ ਆ?
ਠੀਕ ਮਾਸੀ ਜੀ।
ਬੜੇ ਚਿਰ ਬਾਅਦ ਚੱਕਰ ਲਾਇਆ ਵਾ।
ਟਾਈਮ ਏਦਾਂ ਹੀ ਹੈ, ਮੁੰਡੇ ਦੇ ਪੇਪਰ ਚੱਲਦੇ ਸੀ ਵਿੱਚੋਂ, ਅੱਜ ਛੁੱਟੀ ਸੀ ਪੇਪਰਾਂ ਕਰਕੇ ਹੋਈ, ਤਾਂ ਕਰਕੇ ਮੈਂ ਕਿਹਾ ਅੱਜ ਦੀਦੀ ਵੱਲ ਹੋ ਆਈ ਜਾ ਕੇ, ਤਾਂ ਕਿ ਮੈਂ ਦੀਵਾਲੀ ਦੇ ਆਈ ਜਾ ਕੇ।
ਹੂੰ ਹੂੰ ਚੱਲ ਚੰਗਾ ਕੀਤਾ।
ਮਾਸੀ ਜੀ, ਮੈਂ ਪੇਕੇ ਵੀ ਘੱਟ ਜਾਂਦੀ ਆ, ਮੇਰੇ ਸਿਰ ਤੇ ਸਭ ਕੁਛ ਹੈ, ਸੱਸ ਮਾਂ ਤੇ ਹੈਗੀ ਨਹੀਂ ਆ, ਤਾਂ ਕਰਕੇ ਸਾਰਾ ਘਰ ਨੂੰ ਆਪ ਨੂੰ ਕਰਨਾ ਪੈਂਦਾ, ਨਾਲੇ ਕੁਛ ਕੰਮ।
ਹੂੰ ਹੂੰ ਸਿਆਣੀ ਆ, ਚੰਗਾ ਕਰਦੀ ਆ ਜਿਹੜਾ ਨਹੀਂ ਜਾਂਦੀ। ਤੇ ਸਾਡੀ ਤੇ ਰੋਜ਼ ਲੱਕੀ ਦਾ ਸਿਰ ਖਾਂਦੀ ਆ, ਮੈਨੂੰ ਲੈ ਜਾ ਪੇਕੇ, ਮੈਨੂੰ ਲੈ ਜਾ ਪੇਕੇ। ਇਹ ਤੇ ਥੋੜਾ ਜਿਹਾ ਮੇਰਾ ਡੰਡਾ ਨਾ ਕਾਇਮ ਹੋਵੇ ਤੇ ਉਹ ਤੇ ਦੂਜੇ ਦਿਨ ਤੁਹਾਡੇ ਵੱਲ ਤੁਰੀ ਹੋਵੇ। ਖਰਚੇ ਹੀ ਨਹੀਂ ਮਾਣ ਧੀਆਂ ਦੇ। ਜੇ ਤੁਹਾਡੇ ਵੱਲ ਨਿੱਤ ਤੁਰੀ ਰਵੇ ਨਾ ਤੇ ਤੁਹਾਡਾ ਤੇ ਖਰਚਾ ਹੀ ਬਹੁਤ ਕਰਾਵੇ। ਇਸੇ ਕਰਕੇ ਇਹਨੂੰ ਜਾਣ ਨਹੀਂ ਦੇਈਦਾ ਵੀ ਤੂੰ ਘਰ ਬਹਿ।
ਚਲੋ ਛੱਡੋ ਮਾਸੀ ਜੀ, ਆਹ ਸੂਟ ਦੀਦੀ ਦਾ ਜੇ, ਆਹ ਸੂਟ ਤੁਹਾਡਾ ਜੇ, ਆਹ ਸੂਟ ਭਾਜੀ ਦਾ ਜੇ ਤੇ ਪੱਗ ਜੇ ਨਾਲ, ਤੇ ਆਹ ਗਿਫਟ ਹੈਗਾ ਜੀ ਛੋਟਾ ਜਿਹਾ। ਠੀਕ ਹੈ। ਆਹ ਲਓ ਮਾਸੀ ਜੀ, ਡੱਬਾ ਮੈਂ ਲੈ ਕੇ ਨਹੀਂ ਆਈ ਹੈਗੀ, ਦੀਵਾਲੀ ਹੁਣ ਟਾਈਮ ਸੀ ਨਾ। ਦੀਦੀ ਨਾਲ ਸ਼ਗਨ ਤੁਹਾਡਾ ਜੇ ਵਿੱਚ।
ਠੀਕ ਹੈ। ਦੀਵਾਲੀ ਤੇ ਦੇ ਦਿੱਤੀ ਹੈ ਵੀਰੇ ਭਾਬੀ ਨੇ, ਹੁਣ ਕਿਵੇਂ ਕਵਾਂ ਚਾਹ ਵੱਲੋਂ? ਚਾਹ ਦਾ ਤੇ ਮਨਾ ਕੀਤਾ ਮੰਮੀ ਨੇ।
ਚਲਿਏ ਪ੍ਰੀਤ ਫਿਰ?
ਬਹਿ ਜਾਓ, ਚਾਹ ਦਾ ਤੇ ਹੁਣ ਟਾਈਮ ਨਿਕਲ ਗਿਆ ਵਾ, ਤੇ ਕੋਈ ਨਹੀਂ ਬੈਠੋ, ਰੋਟੀ ਤਿਆਰ ਕਰ ਲੈਂਦੀ ਹੈ ਸੀਮਾ, ਮੈਂ ਕਹਿੰਦੀ ਤਿਆਰ ਕਰੇ ਰੋਟੀ ਰੋਟੀ ਖਾ ਕੇ ਜਾਇਓ।
ਨਹੀਂ ਬਸ ਰੋਟੀ ਫਿਰ ਘਰ ਜਾ ਕੇ ਖਾਵਾਂਗੇ ਹੁਣ। ਚਲਿਏ?
ਅੱਛਾ ਮਾਸੀ ਜੀ।
ਚੰਗਾ ਮਾਸੀ ਜੀ।
ਮੰਮੀ, ਉਹ ਸਾਗਰ ਆਇਆ ਭਤੀਜਾ ਮੇਰਾ, ਉਹਨੂੰ ਦੀਵਾਲੀ ਦੇ ਦਿੰਦੇ, ਕੁਛ ਦੇ ਦਿੰਦੇ।
ਨਹੀਂ ਨਹੀਂ, ਕੁਛ ਨਹੀਂ ਦੇਣਾ, ਬੜੇ ਦਿਨ ਪਏ ਹਲੇ ਦੀਵਾਲੀ ਨੂੰ। ਦੇ ਆਈ ਜੇ ਤੈਨੂੰ ਬਹੁਤ ਰੀਝ ਸ਼ੌਂਕ ਹੈ ਨਾ ਤੇ ਦੇ ਆਈ, ਮੈਂ ਆਪੇ ਤੈਨੂੰ ਭੇਜ ਦਾਂਗੀ ਪੇਕੇ ਜਾ ਕੇ ਉੱਥੇ ਦੇ ਆਈ। ਤੇ ਨਾਲੇ ਮੇਰੀ ਗੱਲ ਸੁਣ, ਮੁੰਡਾ ਮੇਰਾ ਘਰ ਨਹੀਂ ਹੈਗਾ ਤੇ ਮੈਂ ਉਹਦੀ ਸਲਾਹ ਤੋਂ ਬਿਨਾਂ ਹੀ ਸਭ ਕੁਝ ਕਰ ਦੇਣਾ। ਉਹ ਆਏਗਾ ਤੇ ਸਲਾਹ ਕਰਕੇ ਤੇ ਫਿਰ ਭੇਜ ਦਾਂਗੀ ਤੈਨੂੰ।
ਠੀਕ।
ਨਾਲੇ ਜਦੋਂ ਆਉਂਦੇ ਆ ਨਾਲ ਉਹਨੂੰ ਲੈ ਆਉਂਦੇ ਆ, ਲੈਣ ਦੇ ਮਾਰੇ ਹੈਂ ਵੀ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਬੱਚਾ ਨਾਲ ਲਿਆਵਾਂਗੇ, ਉਹਨਾਂ ਨੂੰ ਇਹ ਹੁੰਦਾ ਵੀ ਬੱਚਾ ਨਾਲ ਲੈ ਕੇ ਜਾਵਾਂਗੇ ਤੇ ਕੁਛ ਨਾ ਕੁਛ ਦੇਣਗੇ।
ਮੈਂ ਤੋਰ ਕੇ ਆਈ।
ਤੋਰ।
ਵੀਰ ਜੀ, ਰੋਟੀ ਖਾ ਕੇ ਜਾਂਦੇ ਭਾਬੀ।
ਕੋਈ ਗੱਲ ਨਹੀਂ।
ਬੜੇ ਚਿਰਾਂ ਬਾਅਦ ਅੱਗੇ ਤੁਸੀਂ ਆਏ ਜੀ।
ਨਹੀਂ, ਫੇਰ ਕਿਸੇ ਦਿਨ ਆਵਾਂਗੇ, ਰੋਟੀ ਖਾਵਾਂਗੇ, ਫੇਰ ਚੱਲਦੇ ਹੁਣ ਆਪਾਂ।
ਸਾਗਰ, ਆਵਾਂਗੀ ਕਿਸੇ ਦਿਨ ਤੈਨੂੰ ਮੈਂ ਦੀਵਾਲੀ ਤੇ, ਠੀਕ ਹੈ? ਤੇਰੇ ਫੁੱਫੜ ਜੀ ਇੱਥੇ ਨਹੀਂ ਨਾ ਹੈਗੇ, ਜਿੱਦਣ ਉਹ ਆਉਣਗੇ ਨਾ ਉਦਣ ਆਵਾਂਗੀ ਮੈਂ ਘਰ, ਠੀਕ ਹੈ? ਕੋਈ ਗਿਫਟ ਲੈ ਕੇ ਆਉਂਗੀ ਤੇਰੇ ਵਾਸਤੇ।
ਵੇਖਾਂ ਤੇ ਸਹੀ ਕਿੰਨੇ ਕੁ ਪੈਸੇ ਦੇ ਗਏ ਆ ਜਿਹੜੇ ਕਹਿੰਦੇ ਡੱਬਾ ਵੀ ਲੈ ਆਇਓ ਤੇ ਲੈ ਲਾ। ਸੜ ਗਈ ਕਿਸਮਤ, ਨਾ ਇਹਦੇ ਚ ਡੱਬਾ ਆਊਗਾ ਕਿ ਕੁੜੀ ਆਪਣਾ ਕੋਈ ਸਮਾਨ ਲਿਆਊਗੀ। ਹੱਦ ਹੀ ਮੁੱਕ ਗਈ ਇਹਨਾਂ ਵਾਲੀ। ਹਾਂ, ਤੋਰਾਂ ਹੀ ਪੇਕਿਆਂ ਨੂੰ।
ਹਾਂਜੀ ਮੰਮੀ, ਚੱਲ ਗਏ ਆ।
ਤੇ ਆ ਵੇਖਾਂ ਜਰਾ ਕੀ ਦੇ ਕੇ ਗਏ, ਖੋਲ ਹਾਂ ਜਰਾ ਲਫਾਫਾ, ਕਿੰਨੇ ਪੈਸੇ ਦੇ ਕੇ ਗਏ ਆ। ਬੱਲੇ
500 ਰੁਪਏ।
ਬੱਲੇ, ਨਾ ਇੰਨੇ ਪੈਸੇ ਰੱਖਣੇ ਕਿੱਥੇ ਈ, ਕਿਹੜੇ ਬੈਂਕ 'ਚ ਜਮ੍ਹਾਂ ਕਰਾਉਣੇ ਈ? ਹੈਂ, ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ, ਜੇ ਚੱਜ ਦਾ ਡੱਬਾ ਲੈਣ ਜਾਓ ਨਾ ਦੇਸੀ ਘਿਓ ਦਾ ਤੇ ਉਹ ਵੀ ਨਹੀਂ ਆਉਂਦਾ 500 ਦਾ, ਮਾੜਾ ਡੱਬਾ ਨਹੀਂ ਆਉਂਦਾ 500 ਦਾ। ਹੈਂ, ਇਹਦੇ ਵਿੱਚੋਂ ਤੂੰ ਕੀ ਰੱਖੇਂਗੀ? ਡੱਬਾ ਲਿਆਏਂਗੀ ਕਿ ਆਪਣਾ ਸਮਾਨ ਲਿਆਏਂਗੀ? ਵਿੱਚੇ ਹੀ ਤੇਰੀ ਭਰਜਾਈ ਕਹਿ ਗਈ ਹੈ ਵਿੱਚੇ ਹੀ ਡੱਬਾ ਲੈ ਲਿਓ ਤੇ ਵਿੱਚੇ ਹੀ ਦੀਦੀ ਦੇ ਪੈਸੇ। ਆ ਵੇਖਾਂ ਤੇ ਸਹੀ ਵੀ ਆਹ ਕੀ ਦੇ ਕੇ ਗਏ, ਸੂਟ ਕਿੱਦਾਂ ਦੇ ਦਿੱਤੇ ਹੈ। ਅੱਲਾ ਆ ਵੇਖ ਨਾ, ਆਹ ਸੂਟ ਨੇ, ਹੈਂ? ਕੌਣ ਪਾਉਂਦਾ ਹੀ ਅੱਜ ਕੱਲ ਇਹਨਾਂ ਸੂਟਾਂ ਨੂੰ?
ਲੈ, ਆ ਮੁੰਡਾ ਪਾਉਂਦਾ ਅਨਸਟਿਚ ਸੂਟ? ਤੈਨੂੰ ਪਤਾ ਮੁੰਡਾ ਕਿੱਦਾਂ ਦੇ ਕੱਪੜੇ ਪਾਉਂਦਾ ਵਾ? ਹੈਂ? ਨਾਲੇ ਆਹ ਸੂਟ ਮੈਨੂੰ ਲੱਗਦਾ ਪੇਟੀ ਚੋਂ ਕੱਢ ਕੇ ਦੇਤੇ, ਗੋਡੇ ਗੋਡੇ ਇਹਨਾਂ ਚੋਂ ਫਰਨੈਲ ਦੀ ਸਮੈਲ ਆਉਣ ਡਈ ਹੈ। ਹੈਂ? ਇਹ ਪਾਉਣ ਵਾਲੇ ਨੇ ਸੂਟ? ਜੇ ਉਹਨਾਂ ਨੂੰ ਨਹੀਂ ਨਾ ਅਕਲ ਵਰਤਣ ਦੀ ਤੇ ਨਾ ਲਿਆਣ ਸੂਟ, ਲੋੜ ਨਹੀਂ ਹੈਗੀ। ਥੋੜਾ ਬਹੁਤਾ ਕੈਸ਼ ਹੀ ਫੜਾ ਜਾਣ। ਤੇ ਨਾਲੇ ਆ ਗਿਫਟ ਜਿਹੜਾ ਨਾ, ਇਹ ਚੁੱਕ ਕੇ ਨਾ ਤੇ ਕੰਮ ਵਾਲੀ ਨੂੰ ਦੇ ਦੀਂ। ਦੇਣਾ ਨਾ ਉਹਨੂੰ ਵੀ ਕੁਛ, ਦੀਵਾਲੀ ਦੇਣੀ ਆ ਨਾ, ਤੇ ਚੁੱਕ ਕੇ ਤੇ ਉਹਨੂੰ ਦੇ ਦੀਂ।
ਮੰਮੀ, ਸੋਹਣੇ ਆ ਸੂਟ, ਧਾਗੇ ਦੀ ਕਢਾਈ ਹੋਈ ਉੱਤੇ।
ਤੂੰ ਥੋੜਾ ਨਿੰਦਣੇ ਆ, ਤੇਰੇ ਪੇਕਿਆਂ ਤੋਂ ਆਏ, ਤੂੰ ਥੋੜਾ ਨਿੰਦਣੇ ਆ। ਪਾਉਣ ਵਾਲੇ ਹੈਗੇ ਆ ਸੂਟ? ਪਹਿਲਾਂ ਤੂੰ ਮੈਨੂੰ ਦੱਸ। ਤੇਰੇ ਵਾਸਤੇ ਤੇ ਮਖਮਲੀ ਪੁਸ਼ਾਕਾਂ ਨੇ। ਸੋਹਣੇ ਆ ਨਾ? ਸੋਹਣੇ ਲੱਗੇ ਨਾ ਤੈਨੂੰ ਸੂਟ? ਚੱਲ ਦੋਵੇਂ ਹੀ ਚੁੱਕ ਤੇ ਸਵਾ ਇਹਨਾਂ ਨੂੰ। ਤੇ ਮੇਰੀ ਸੁਣ ਲੈ ਗੱਲ, ਕੋਈ ਵੀ ਫੰਕਸ਼ਨ ਆਇਆ ਤੇਰੇ ਸਹੁਰੇ ਘਰ ਦੇ ਵਿੱਚ ਇਹੋ ਹੀ ਸੂਟ ਪਾ ਕੇ ਜਾਣੇ, ਮੰਗੀਂ ਨਾ ਮੇਰੇ ਕੋਲੋਂ ਕੋਈ ਸੂਟ ਦੁਬਾਰਾ। ਸੁਣੀ ਨਾ ਮੇਰੀ ਗੱਲ ਚੰਗੀ ਤਰ੍ਹਾਂ? ਮੈਂ ਕੀ ਕਹਿਣ ਡਈ ਆ? ਚੁੱਕ ਇਹਨਾਂ ਨੂੰ, ਚੁੱਕ ਸਵਾ। ਨਾਲੇ ਆਹ ਰੰਗ ਦੇਣ ਵਾਲੇ ਹੈਂ? ਆਹ ਰੰਗ ਨੇ? ਆ ਮੈਂ ਪਾਉਣੀ ਇਹੋ ਜਿਹੇ ਰੰਗ ਜਿਹੜੇ ਫੜਾ ਗਏ? ਇਹ ਤੂੰ ਹੀ ਸਵਾਏਂਗੀ ਦੋਵੇਂ ਹੁਣ। ਨਾਲੇ ਖੋਲ੍ਹ ਆ ਜਰਾ ਗਿਫਟ, ਵੇਖਾਂ ਇਹਦੇ ਵਿੱਚ ਕੀ ਹੈਗਾ, ਕੀ ਸੋਨੇ ਦੀ ਖਾਨ ਦੇ ਗਏ ਆ। ਆਹ ਵੇਖ ਲਾ, ਏਦਾਂ ਦੇ ਗਿਫਟ ਦੇਈਦੇ ਧੀਆਂ ਭੈਣਾਂ ਨੂੰ, ਹੈਂ? ਉਹ ਇਹਨਾਂ ਕੋਲ ਕੁਛ ਚੱਜ ਦਾ ਨਹੀਂ ਸਰਦਾ। ਇੱਧਰ ਵਿਖਾ ਜਰਾ। ਆ ਵੇਖ, ਡੱਬਾ ਵੀ ਟੁੱਟਾ। ਮੈਨੂੰ ਲੱਗਦਾ ਇਹ ਵੀ ਉਹਨਾਂ ਨੇ ਘਰੋਂ ਹੀ ਕੱਢ ਕੇ ਤੈਨੂੰ ਗਿਫਟ ਦੇ ਦਿੱਤਾ। ਨਾਲੇ ਤੈਨੂੰ ਪਤਾ ਵਾ ਨਾ, ਅਸੀਂ ਪਲਾਸਟਿਕ ਦੇ ਭਾਂਡੇ ਵਰਤਦੇ ਹੈਂ? ਚੁੱਕ ਕੇ ਪਲਾਸਟਿਕ ਦੇ ਦੇ ਗਏ ਆ। ਮੇਰੀ ਗੱਲ ਸੁਣ, ਇਹ ਕੰਮ ਵਾਲੀ ਨੂੰ ਦੇ ਦੀਂ ਚੁੱਪ ਕਰਕੇ, ਮੈਨੂੰ ਇੱਥੇ ਨਜ਼ਰ ਨਹੀਂ ਆਉਣੇ ਚਾਹੀਦੇ ਹੈਗੇ। ਸੁਣੀ ਨਹੀਂ ਮੇਰੀ ਗੱਲ? ਹੈਂ? ਇੱਕ ਸਾਲ 'ਚ ਇੱਕ ਤਿਉਹਾਰ ਵੱਡਾ ਹੁੰਦਾ ਦੀਵਾਲੀ ਦਾ। ਲੋਕੀ ਰੀਝ ਨਾਲ ਆਪਣੀਆਂ ਧੀਆਂ ਭੈਣਾਂ ਨੂੰ ਦਿਲ ਖੋਲ੍ਹ ਕੇ ਦੀਵਾਲੀ ਦਾ ਤਿਉਹਾਰ ਦਿੰਦੇ ਨਾ, ਉਹ ਲੁੱਟੇ ਹੋਏ ਆ, ਉਹਨਾਂ ਨੂੰ ਨਹੀਂ ਪਤਾ ਵੀ ਚੱਜ ਨਾਲ ਦਿਨ ਤਿਉਹਾਰ ਦੇ ਦਈਏ। ਇੱਕ ਤਿਉਹਾਰ ਨਹੀਂ ਉਹਨਾਂ ਕੋਲ ਚੱਜ ਦਾ ਦਿੱਤਾ ਜਾਂਦਾ।
ਆਹ ਪੈਸੇ ਰੱਖ ਲਓ।
ਰੱਖ ਤੂੰ ਹੀ, ਲੈ ਆਈਂ ਇਹਦਾ ਡੱਬਾ ਤੇ ਸਵਾ ਲਈਂ ਕੋਈ ਵਧੀਆ ਜਿਹੀ ਖੀਨ ਖਾਬ। ਆ ਜਾਣਾ ਬੜਾ ਕੁਛ ਇਹਦਾ। ਮੇਰੀ ਗੱਲ ਸੁਣ, ਆ ਵੀ ਲੈ ਜਾ, ਇਹ ਮੇਰੇ ਜੋਗਾ ਛੱਡ ਗਈ ਆ, ਹੈਂ? ਲੈ ਆ ਉਹਨੂੰ ਇੱਥੋਂ।